ਜਦੋਂ ਕੋਈ ਵਿਗਿਆਨੀ ਜਾਂ ਸਾਇੰਸਦਾਨ ਸੰਸਾਰ ਦੇ ਅੰਦਰ ਕੋਈ ਕਾਢ ਕੱਢੇ ਨਾ, ਉਸ ਨੂੰ ਪਤਾ ਹੁੰਦਾ ਮੈਂ ਜੇ ਇੱਕ ਮਸ਼ੀਨ ਬਣਾਈ ਹੈ ਨਾ, ਇਹ ਮਸ਼ੀਨ ਦੀ ਇੱਕ ਉਮਰ ਹੈ, ਇੱਕ ਸੀਮਾ ਹੈ। ਪਰ ਇਹ ਉਹ ਭਲੀ ਭਾਂਤ ਜਾਣਦਾ ਹੈ ਇਹਦੇ ਵਿੱਚ ਕਿਤੇ ਨਾ ਕਿਤੇ ਖਰਾਬੀ ਵੀ ਆ ਸਕਦੀ ਹੈ। ਪਰ ਜਿਤਨਾ ਸਿਆਣਾ ਵਿਗਿਆਨੀ ਤੇ ਜਿਤਨਾ ਸਿਆਣਾ ਸਾਇੰਸਦਾਨ ਹੋਵੇ, ਉਹ ਇਸ ਗੱਲ ਦਾ ਹੰਕਾਰ ਇੱਕ ਵਾਰ ਜ਼ਰੂਰ ਕਰਦਾ ਵੀ ਇਹ ਮੇਰੀ ਬਣਾਈ ਹੋਈ ਹੈ ਤੇ ਉਸ ਨੂੰ ਬੜੀ ਟੈਕਨੀਕ ਨਾਲ ਬਣਾਉਂਦਾ ਹੈ। ਪਰ ਮਸ਼ੀਨਰੀ ਦਾ ਵੀ ਕਦੇ ਕਹਿੰਦੇ ਕੋਈ ਭਰੋਸਾ ਨਹੀਂ ਜੇ ਹੁੰਦਾ, ਕਿਉਂਕਿ ਸੰਸਾਰ ਦੇ ਅੰਦਰ ਮਨੁੱਖ ਨੂੰ ਨਿਰੰਕਾਰ ਨੇ ਪੈਦਾ ਕੀਤਾ ਹੈ। ਦਿਲ, ਦਿਮਾਗ, ਸੋਚ ਤੇ ਅਕਲ ਤੇ ਗਿਆਨ ਇਹ ਹਮੇਸ਼ਾ ਚੇਤੇ ਰੱਖਣਾ, ਇਹ ਵਾਹਿਗੁਰੂ ਨਿਰੰਕਾਰ ਅਕਾਲ ਪੁਰਖ ਦੀ ਬਖਸ਼ਿਸ਼ ਕੀਤੀ ਹੋਈ ਹੈ। ਸਤਿਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਕੀ ਆਖਦੇ ਹਨ? ਪੁੱਤਰੀ ਤੇਰੀ ਬਿਧ ਕਰ ਥਾਟੀ, ਜਾਨ ਸਤ ਕਰ ਹੋਏ ਗੋਰੀ ਮਾਟੀ। ਪੁੱਤਰੀ ਦਾ ਭਾਵ ਹੈ ਇਹ ਕੋਈ ਸੰਸਾਰਕ ਪੁੱਤਰ ਜਾਂ ਪੁੱਤਰੀ ਵਾਲਾ ਰਿਸ਼ਤਾ ਨਹੀਂ। ਪੁੱਤਰੀ ਦਾ ਭਾਵ ਹੈ ਇਹ ਸਰੀਰਕ ਪੁਤਲਾ। ਕਹਿੰਦੇ ਨਿਰੰਕਾਰ ਨੇ ਵੀ, ਉਹ ਬੜਾ ਵੱਡਾ ਵਿਗਿਆਨੀ ਹੈ, ਉਹਨੇ ਬੜੇ ਤਰੀਕੇ ਨਾਲ ਤੇਰੇ ਸਰੀਰ ਦੀ ਸਾਜਨਾ ਕੀਤੀ ਹੈ, ਜਿਹੜਾ ਸਰੀਰ 84 ਲੱਖ ਜੂਨਾਂ ਭੁਗਤਣ ਤੋਂ ਬਾਅਦ ਇਹ ਰਾਜਾ ਬਣ ਕੇ ਇਸ ਧਰਤੀ ਤੇ ਪੈਦਾ ਹੋਇਆ। ਪੁੱਤਰੀ ਤੇਰੀ ਬਿਧ ਕਰ ਥਾਟੀ, ਕਹਿੰਦੇ ਇਹ ਵੀ ਸੱਚ ਜਾਣ ਲਈ, ਜਾਨ ਸੱਤ ਕਰ, ਕਹਿੰਦੇ ਸੱਚ ਕਰਕੇ ਜਾਣੀ, ਹੋਈ ਗੋਰੀ ਮਾਟੀ। ਜੇ ਕਿਸੇ ਵਿਗਿਆਨੀ ਨੂੰ ਇਸ ਚੀਜ਼ ਦਾ ਹੰਕਾਰ ਹੋ ਜਾਵੇ ਨਾ, ਮਸ਼ੀਨਰੀ ਨਹੀਂ ਖਰਾਬ ਹੋ ਜਾਵੇ, ਤਾਂ ਉਹ ਵੀ ਕਿਸੇ ਦਿਨ ਖਰਾਬ ਹੋ ਜਾਂਦੀ ਹੈ। ਇਸੇ ਤਰ੍ਹਾਂ ਕਹਿੰਦੇ ਮੂਲ ਸੰਭਾਲੋ ਅਚੇਤ ਗਵਾਰਾ, ਇਤਨੇ ਕੋ ਤੁਮ ਕਿਆ ਕਰ ਗਰਬੇ। ਇਸ ਕਰਕੇ ਜਿਸ ਨੇ ਤੈਨੂੰ ਪੈਦਾ ਕੀਤਾ ਨਾ, ਉਸ ਨੂੰ ਯਾਦ ਕਰਨਾ ਕਰ। ਸਰੀਰ ਦਾ ਹੰਕਾਰ ਤੇ ਸਰੀਰ ਦੀ ਸਿਰਜਣਾ ਛੱਡ ਕੇ ਜਿਸ ਸਰੀਰ ਦੇ ਅੰਦਰ ਇਹ ਜੋਤ ਜਲ ਰਹੀ ਹੈ ਨਾ, ਮੂਲ ਜਿਹੜਾ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ। ਇਸ ਕਰਕੇ ਨਿਰੰਕਾਰ ਨੂੰ ਚੇਤੇ ਰੱਖ, ਉਹਦੇ ਹੁਕਮ ਦੇ ਨਾਲ ਹੀ ਇਹ ਪੁਤਲਾ ਬਣਦਾ ਹੈ, ਉਹਦੇ ਹੁਕਮ ਦੇ ਨਾਲ ਹੀ ਇਹ ਪੁਤਲਾ ਢਹਿ ਢੇਰੀ ਹੋ ਜਾਂਦਾ ਹੈ।